ਹਾਂਜੀ, ਮੈਂ ਬੇਨਤੀ ਕਰਦਾ ਹਾਂ ਜੱਸੀ ਜਸਰਾਜ ਜੀ ਨੂੰ ਕਿ ਉਹ ਸਟੇਜ ਤੇ ਆਉਣ ਤੇ ਆਪਣੇ ਵਡਮੁੱਲੇ ਵਿਚਾਰ ਤੁਹਾਡੇ ਸਾਹਮਣੇ ਪੇਸ਼ ਕਰਨ। ਤੇ ਬਾਕੀ ਵੀਰਾਂ ਨੂੰ ਬੇਨਤੀ ਹੈ, ਪਲੀਜ਼ ਆਪਣੇ ਥੱਲੇ ਵਾਲੀ ਸੀਟਾਂ ਲਓ। ਜੱਸੀ ਜਸਰਾਜ ਜੀ, ਪਲੀਜ਼ ਆ ਜਾਓ ਜੀ। ਜਸਰਾਜ ਜੀ ਆਓ। ਆਮ ਆਦਮੀ ਪਾਰਟੀ ਜਿੰਦਾਬਾਦ, ਅਰਵਿੰਦ ਕੇਜਰੀਵਾਲ ਜਿੰਦਾਬਾਦ, ਸੰਨੀ ਰੰਧਾਵਾ ਜਿੰਦਾਬਾਦ। ਹੁਣ ਤੁਸੀਂ ਇਹਨਾਂ ਦੇ ਵਿਚਾਰ ਸੁਣੋ, ਜੱਸੀ ਜਸਰਾਜ ਜੀ।
ਸਤਿ ਸ਼੍ਰੀ ਅਕਾਲ ਸਾਥੀਓ, ਗੱਜ ਕੇ ਫਤਿਹ ਸਾਂਝੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ। ਇੰਨੀਆਂ ਕੇਸਰੀ ਤੇ ਨੀਲੀ ਦਸਤਾਰਾਂ ਨਾਲ ਭਰਿਆ ਹੋਇਆ ਪੰਡਾਲ, ਜੇ ਫਤਿਹ ਪਾਕਿਸਤਾਨ ਤੱਕ ਨਾ ਜਾਵੇ ਫਿਰ ਸਵਾਦ ਨਹੀਂ ਆਉਂਦਾ। ਵਾਹਿਗੁਰੂ ਜੀ ਕਾ ਖਾਲਸਾ। ਸਾਥੀਓ, ਅੱਜ ਕੁਦਰਤ ਦਾ ਵੇਖ ਲਓ ਤੁਸੀਂ, ਜਦੋਂ ਕਹਿੰਦੇ ਅੱਤ ਦੀ ਗਰਮੀ ਪੈਂਦੀ ਹੈ ਤਾਂ ਰੱਬ ਵੀ ਮੀਂਹ ਪਾ ਦਿੰਦਾ, ਜਦੋਂ ਕਹਿੰਦੇ ਸੁੱਕੀ ਠੰਡ ਪੈਂਦੀ ਹੈ ਤੇ ਰੱਬ ਫੇਰ ਮੀਂਹ ਪਾ ਦਿੰਦਾ ਵੀ ਲੋਕਾਂ ਨੂੰ ਤਕਲੀਫ ਨਹੀਂ ਹੋਣੀ ਚਾਹੀਦੀ। ਸਾਡੇ ਖੇਤਾਂ ਦਾ ਖਿਆਲ ਜੇ ਅਸੀਂ ਨਾ ਵੀ ਰੱਖ ਸਕੀਏ, ਉਹ ਪ੍ਰਮਾਤਮਾ ਹਮੇਸ਼ਾ ਖਿਆਲ ਰੱਖਦਾ ਸਾਡਾ। ਉਵੇਂ ਹੀ ਜਿਹੜੀ ਬਾਦਲਾਂ ਨੇ ਤੇ ਕਾਂਗਰਸੀਆਂ ਨੇ ਗਰਮੀ ਕੀਤੀ ਹੈ ਕਰਪਸ਼ਨ ਦੀ, ਉਹਦੇ ਤੇ ਹੁਣ ਕੇਜਰੀਵਾਲ ਨਾਮ ਦਾ ਮੀਂਹ ਪੈਣ ਵਾਲਾ ਹੀ ਹੈ। ਜਦੋਂ ਇਹੋ ਜਿਹੇ ਬਾਪੂ ਬੋਲਣ ਲੱਗੇ ਫੇਰ ਨਹੀਂ ਰੁਕਦੀ ਕ੍ਰਾਂਤੀ। ਆਹ ਦੇਖ ਲਓ, ਜਿੱਥੇ ਆਪਾਂ ਖੜੇ ਸਭਾ ਕਰ ਰਹੇ ਹਾਂ, ਬਿਲਕੁਲ ਮੇਰੇ ਸਾਹਮਣੇ ਉਹ ਬਾਈ ਦੀ ਫੋਟੋ ਲੱਗੀ ਹੈ, ਬੋਨੀ ਅਮਰਪਾਲ ਸਿੰਘ। ਉਹ ਫੋਟੋ ਦੇਖੋ, ਉਹ ਦੰਦੀਆਂ ਕਿਵੇਂ ਕੱਢਦਾ, ਉਹ ਦੇਖ ਲਓ। ਉਹ ਪਤਾ ਕੀ ਕਹਿ ਰਿਹਾ ਤੁਹਾਨੂੰ? ਫੇਰ ਪਾ ਦਿਓ ਵੋਟਾਂ, ਫੇਰ ਮੂਰਖ ਬਣਾਵਾਂਗੇ। ਇਹ ਕੁਦਰਤ ਇਹਨਾਂ ਦੀਆਂ ਇਹ ਦੰਦੀਆਂ ਕੱਢਣੀਆਂ ਬੰਦ ਕਰਾਉਣੀਆਂ ਨੇ ਆਪਾਂ ਨੇ। ਸਾਡੇ ਦੁੱਖਾਂ ਤੇ, ਸਾਡੇ ਬੱਚਿਆਂ ਦੀਆਂ, ਸਾਡੇ ਕਿਸਾਨਾਂ ਦੀਆਂ ਲਾਸ਼ਾਂ ਤੇ ਇਹੋ ਜਿਹੀ ਦੰਦ ਕੱਢਣ ਵਾਲੀ ਫੋਟੋ ਸ਼ੋਭਾ ਨਹੀਂ ਦਿੰਦੀ, ਦਿੰਦੀ ਹੈ।
ਸਾਡਾ ਕਿਸਾਨ ਖੁਦਕੁਸ਼ੀਆਂ ਕਰੇ, ਨੌਜਵਾਨ ਚਿੱਟਾ ਖਾ ਖਾ ਮਰੇ, ਇੰਡਸਟਰੀ ਬਰਬਾਦ ਹੋ ਜੇ, ਬੱਚੇ ਬੇਰੋਜ਼ਗਾਰ ਹੋ ਜਾਣ,
ਉਹਨੇ ਖੇਡਣ ਵਾਲੇ, ਉਹਨੇ ਵੇਖਣ ਵਾਲੇ।
ਤੇ ਉਹ ਦੇਖੋ, ਇਹ ਦੰਦ ਕੱਢ ਰਹੇ ਆ। ਇਸ ਵਾਰ ਇਹਨਾਂ ਦਾ ਹਾਸਾ ਬੰਦ ਕਰਨਾ ਵੀ ਨਹੀਂ ਕਿ ਜਦੋਂ ਘਰੇ ਮਰਗਤ ਤੇ ਮਰਗਤ ਹੋ ਰਹੀ ਹੋਵੇ, ਉਦੋਂ ਦੰਦ ਨਹੀਂ ਕੱਢੀਦੇ ਪੋਨੀ ਸਾਹਿਬ, ਉਦੋਂ ਦੁੱਖ ਵੰਡਾਈਦਾ।
ਤੇਰਾ ਕਿਹੜਾ ਕਿਸੇ ਨੇ ਗੁੱਸਾ ਕਰਨਾ ਬੰਦੇ ਤਾਂ।
ਸੋ ਸਾਥੀਓ, ਭਾਈ ਜਿੰਨੀਆਂ ਮਰਜ਼ੀ ਖਿਚਾ ਲਓ, ਇੱਥੇ ਹੀ ਹੈ। ਸੋ ਸਾਥੀਓ, ਤੁਹਾਡਾ ਇਹ ਬਿੱਕਰ ਬਾਈ, ਤੁਹਾਡਾ ਜੱਸੀ ਜਸਰਾਜ, ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਜੀ ਦੇ ਆਸ਼ੀਰਵਾਦ ਨਾਲ ਬਠਿੰਡੇ ਲੋਕ ਸਭਾ ਦੀ ਇਲੈਕਸ਼ਨ ਲੜ ਕੇ ਆਇਆ ਸੀ। 2014 ਦੇ ਵਿੱਚ ਜਦੋਂ ਅਰਵਿੰਦ ਜੀ ਨੂੰ ਆਪਣੇ ਵਰਗੇ ਸਿਰੜੀ ਲੋਕ ਚਾਹੀਦੇ ਸੀ ਜਿਹੜੇ ਖੜ ਜਾਣ ਜ਼ੁਲਮ ਦੇ ਖਿਲਾਫ, ਉਦੋਂ ਮੈਂ ਆਪਣੇ ਸ਼ਹੀਦਾਂ ਨੂੰ ਇੱਥੋਂ ਫੇਰ ਸਲੂਟ ਕਰੂੰਗਾ ਕਿ ਤੁਹਾਡੀਆਂ ਰਗਾਂ 'ਚ ਚਾਹੇ ਜਿੰਨਾ ਮਰਜ਼ੀ ਚਿੱਟਾ ਭੁੱਕਤਾ ਹੋਵੇ ਬਾਦਲਾਂ ਨੇ, ਜਿੰਨੇ ਮਰਜ਼ੀ ਬਰਬਾਦੀ ਦੇ ਕਗਾਰ ਤੇ ਪੰਜਾਬ ਲੈ ਆਇਆ ਹੋਵੇ, ਪਰ ਸਾਡੇ ਰਗਾਂ 'ਚ ਵਗਦੇ ਹੋਏ ਖੂਨ ਨੇ ਫੇਰ ਅੰਗੜਾਈ ਲਈ ਤੇ 33 ਲੱਖ ਤੋਂ ਜ਼ਿਆਦਾ ਵੋਟਾਂ ਪੰਜਾਬ ਨੇ ਲੋਕ ਸਭਾ 'ਚ ਪਾਈਆਂ ਤੇ 4 ਮੈਂਬਰ ਆਫ ਪਾਰਲੀਮੈਂਟ ਪੰਜਾਬ ਨੇ ਦਿੱਤੇ। ਸਾਨੂੰ ਜੇ ਕੇਜਰੀਵਾਲ ਸਾਹਿਬ ਉਦੋਂ ਕਿਤੇ 10 ਦਿਨ ਲਈ ਮਿਲ ਜਾਂਦੇ ਪੰਜਾਬ, ਮੈਂ ਦਾਅਵਾ ਕਰਦਾ ਕਿ 13 ਦੀਆਂ 13 ਸੀਟਾਂ ਆਮ ਆਦਮੀ ਪਾਰਟੀ ਨੇ ਲੋਕ ਸਭਾ ਦੀਆਂ ਜਿੱਤਣੀਆਂ ਸੀ। ਸੋ ਸਾਥੀਓ, ਪਰ ਉਹਦੇ ਵਿੱਚ ਵੀ ਕੋਈ ਭਲਾਈ ਹੁੰਦੀ ਹੈ। ਜੇ ਯਕਦਮ ਥੋੜੀ ਜਿਹੀ ਮਿਹਨਤ ਨਾਲ ਕਿਸੇ ਕਿਸਾਨ ਦੀ ਫਸਲ ਨੂੰ ਜ਼ਿਆਦਾ ਬੂਰ ਪੈ ਜਾਵੇ ਤਾਂ ਕਈ ਵਾਰੀ ਕਿਸਾਨ ਮਿਹਨਤ ਕਰਨੀ ਛੱਡ ਦਿੰਦੇ ਆ। ਜਿਹੜੇ ਸਿੰਗਰ ਜਿਨ੍ਹਾਂ ਦਾ ਆਉਂਦੇ ਹੀ ਪਹਿਲਾ ਗਾਣਾ ਹਿੱਟ ਹੋ ਜੇ ਤੇ ਫੋਰਨ ਦੇ ਟੂਰ ਲਾਇਆ ਹੋਵੇ, ਬਹੁਤ ਸਾਰੀਆਂ ਕੁੜੀਆਂ ਉਹਦੀਆਂ ਫੈਨ ਹੋ ਜਾਣ, ਉਹ ਸਿੰਗਰ ਵੀ ਫੁਕਰਾ ਹੋ ਜਾਂਦਾ, ਮਿਹਨਤ ਕਰਨੀ ਛੱਡ ਦਿੰਦਾ। ਕਈ ਛੋਟੂ ਬਣੇ, ਕਈ ਛੋਟੂ ਡਿੱਗੇ। ਡਿੱਗੇ ਕਿ ਨਹੀਂ? ਸੋ ਸਾਥੀਓ, ਜੇ ਰੱਬ ਨੇ ਉਦੋਂ 4 ਮੈਂਬਰ ਆਫ ਪਾਰਲੀਮੈਂਟ ਦਿੱਤੇ, ਉਹਦੇ ਵਿੱਚ ਵੀ ਪ੍ਰਮਾਤਮਾ ਵੱਲੋਂ ਕੋਈ ਇਸ਼ਾਰਾ ਹੋਊਗਾ, ਕੋਈ ਭਲਾਈ ਹੋਊਗੀ ਸਾਡੀ।
ਬਠਿੰਡੇ ਦੇ ਵਿੱਚ ਮੈਂ ਅਨੰਦਪੁਰ ਲੋਕ ਸਭਾ ਦਾ ਰਹਿਣ ਵਾਲਾ ਆ। ਅਰਵਿੰਦ ਜੀ ਨੇ ਵਿਸ਼ਵਾਸ ਕੀਤਾ। ਇੱਕ ਹੁੰਦਾ ਫਿਲਮੀ ਹੀਰੋ ਵੀ ਪਾਵਾ ਚੱਕਿਆ ਤੇ ਐ ਘੁਮਾਇਆ ਡਿਸ਼ੂ ਤੇ 10-10 ਗੁੰਡੇ ਉੱਡਦੇ ਜਾ ਰਹੇ ਆ। ਬੰਦਾ ਕਹਿੰਦਾ ਬੱਲੇ ਵੀ ਬੱਲੇ, ਪਾਵੇ ਵਾਲੇ 'ਚ ਬੜੀ ਜਾਨ ਹੈ। ਨਾ, ਕਿਸੇ ਹਥਿਆਰ ਵਾਲੇ ਕੋਲ ਜਾਨ ਨਹੀਂ ਹੁੰਦੀ, ਜਾਨ ਤਾਂ ਗਰੀਬ ਕੋਲ ਹੁੰਦੀ ਹੈ। ਜਦੋਂ ਤੀਲੇ ਜਿਹੇ ਵਰਗਾ ਬੰਦਾ ਜੇ ਉਹਦੀ ਭੈਣ ਨੂੰ ਕੋਈ ਉਹਦੀਆਂ ਅੱਖਾਂ ਸਾਹਮਣੇ ਛੇੜੇ ਤਾਂ ਅਗਲਾ ਕਲੇਜੇ 'ਚ ਮਾਰਦਾ, ਉਹ ਹੁੰਦਾ ਜਿਗਰਾ। ਕਿਉਂਕਿ ਗਰੀਬ ਆਦਮੀ ਕੋਲ ਇੱਜ਼ਤ ਤੋਂ ਇਲਾਵਾ ਕੁਝ ਨਹੀਂ ਹੁੰਦਾ। ਤੇ ਸਾਡੀ ਗਰੀਬੀ ਦੇ ਉੱਤੇ ਅੱਜ ਤੱਕ ਕਦੀ ਕਾਂਗਰਸ ਤੇ ਕਦੀ ਅਕਾਲੀ, ਇਹਨਾਂ ਨੇ ਰੋਟੀਆਂ ਸੇਕੀਆਂ ਨੇ। ਬਾਦਲ ਕਹਿ ਦਿੰਦਾ ਵੀ ਕਾਂਗਰਸ ਨੇ 84 ਕਰਤੀ, ਸਾਡੇ ਬੱਚੇ ਮਾਰਤੇ, ਸਾਡੀਆਂ ਧੀਆਂ ਵਿਧਵਾਵਾਂ ਕਰਤੀਆਂ, ਸਾਡੇ ਸਿੱਖਾਂ ਦੇ ਗਲ 'ਚ ਟਾਇਰ ਪਾ ਪਾ ਕੇ ਫੂਕਿਆ, ਕਾਂਗਰਸ ਮਾੜੀ ਹੈ। ਅਸੀਂ ਕਹਿੰਦੇ ਠੀਕ ਹੈ, ਫਿਰ ਬਾਦਲ ਨੂੰ ਵੋਟਾਂ ਪਾ ਦਿਓ, ਕਾਂਗਰਸ ਮਾੜੀ ਹੈ। ਕੈਪਟਨ ਅਮਰਿੰਦਰ ਸਿੰਘ ਉਹ ਆਪਣਾ ਰਾਗ ਅਲਾਪ ਦਿੰਦਾ ਹੈ, ਅਸੀਂ ਉਹ ਪਰਲੇ ਪਾਸੇ ਵੋਟਾਂ ਪਾ ਦਿੰਦੇ ਆ। ਪਰ ਸ਼ਰਾਬ ਦੇ ਠੇਕੇ, ਰੇਤੇ ਦੀਆਂ ਖੱਡਾਂ ਤੇ ਜਿੱਥੋਂ ਜਿੱਥੋਂ ਪੰਜਾਬ 'ਚ ਆਮਦਨ ਆਉਂਦੀ ਹੈ, ਜੇ ਹਿੱਸਾ ਬਾਦਲ ਨੂੰ ਜਾਂਦਾ ਤਾਂ ਅੱਧਾ ਹਿੱਸਾ ਕਾਂਗਰਸ ਨੂੰ ਵੀ ਜਾਂਦਾ ਵਿੱਚੋਂ ਜਾਂਦਾ ਕਿ ਨਹੀਂ? ਜਦੋਂ ਮਜੀਠੀਏ ਦੇ ਉੱਤੇ ਸੀਬੀਆਈ ਇਨਕੁਆਇਰੀ ਦੀ ਗੱਲ ਹੋਈ ਤਾਂ ਕੈਪਟਨ ਅਮਰਿੰਦਰ ਸਿੰਘ ਨੇ ਕਿਉਂ ਕਿਹਾ ਕਿ ਪੰਜਾਬ ਪੁਲਿਸ ਇਨਕੁਆਇਰੀ ਕਰੇਗੀ, ਸੀਬੀਆਈ ਇਨਕੁਆਇਰੀ ਦੀ ਲੋੜ ਕੋਈ ਨਹੀਂ? ਕਿਉਂ ਬਈ, ਤੇਰੀ ਕੀ ਰਿਸ਼ਤੇਦਾਰੀ ਹੈ? ਸਾਨੂੰ ਵੋਟਾਂ ਵੇਲੇ ਕੈਪਟਨ ਅਮਰਿੰਦਰ ਸਿੰਘ ਸ਼ਗੂਫਾ ਛੱਡ ਦਿੰਦਾ ਹੈ ਕਿ ਮੈਂ ਸੁਖਬੀਰ ਦੇ ਪਜਾਮੇ 'ਚ ਚੂਹੇ ਛੱਡੂੰਗਾ। ਅਸੀਂ ਕਹਿੰਦੇ ਬੜਾ ਦਲੇਰ ਆ ਵੀ ਪਜਾਮੇ ਚੂਹੇ ਛੱਡੂਗੇ। ਉਹ ਕਦੀ ਕੈਪਟਨ ਅਮਰਿੰਦਰ ਸਿੰਘ ਉਹਨੂੰ ਕਹਿ ਦਿੰਦਾ ਇਹ ਬਾਂਦਰੀਆ। ਮਜੀਠੀਏ ਨੂੰ ਕਿਹਾ ਸੀ ਨਾ ਐਮਪੀ ਦੇ ਇਲੈਕਸ਼ਨਾਂ 'ਚ ਵੀ ਇਹ ਬਾਂਦਰ ਜਾ, ਅਸੀਂ ਕਹਿੰਦੇ ਬਾਂਦਰ ਕਹਿੰਦਾ ਮਜੀਠੀਏ ਨੂੰ, ਬੜਾ ਦਲੇਰ ਹੈ, ਇੰਨੇ 'ਚ ਹੀ ਵੋਟਾਂ ਪਾ ਦਿੰਦੇ ਅਸੀਂ। ਕਦੀ ਸੁਖਬੀਰ ਨੂੰ ਕਹਿ ਦਿੰਦਾ ਇਹ ਬਲੂੰਗੜਾ, ਓਏ ਯਾਰ ਮਹਾਰਾਜਾ ਨਹੀਂ ਡਰਦਾ ਕਿਸੇ ਤੋਂ, ਭਾਈ ਬਲੂੰਗੜਾ ਕਹਿੰਦਾ ਸਿੱਧਾ ਹੀ। ਸਾਡੇ ਵਾਸਤੇ ਆਹ ਗੱਲ ਹੋ ਜਾਂਦੀ ਭਾਈ ਆਹੀ ਪੰਗਾ ਲਊਗਾ। ਅਸੀਂ ਪਤਾ ਕਿਵੇਂ ਦੇਖਦੇ ਆ ਵੋਟਾਂ ਨੂੰ? ਜਿਵੇਂ ਪਿੰਡ 'ਚ ਦੋ ਭਲਵਾਨਾਂ ਨੇ ਘੁਲਣਾ ਹੋਵੇ, ਸਾਡੇ ਬੋਹੜਾਂ ਥੱਲੇ ਬੈਠ ਕੇ ਬਜ਼ੁਰਗ, ਨੌਜਵਾਨ ਕਾਲਜਾਂ ਯੂਨੀਵਰਸਿਟੀਆਂ 'ਚ ਬੈਠ ਕੇ ਸਾਰੇ ਕਹਿੰਦੇ ਪੱਤਾ ਸਿੱਟ ਜਾਗਰ ਸਿਆਂ, ਇਸ ਵਾਰੀ ਦੇਖੀ ਵੀ ਰਾਜਾ ਫੱਟੇ 'ਚ। ਨਾ ਨਾ, ਬਾਦਲ ਵੀ ਖਿਡਾਰੀ ਹੈ। ਨਹੀਂ ਨਹੀਂ, ਇਸ ਵਾਰ ਜਨਤਾ ਪਲਟ ਗਈ। ਸਾਡੇ ਅਸੀਂ ਫੁੱਟਬਾਲ ਦੇ ਮੈਚ ਵਾਂਗ ਜਾਂ ਭਲਵਾਨਾਂ ਦੇ ਘੋਲ ਵਾਂਗ ਹਮੇਸ਼ਾ ਵੋਟਾਂ ਨੂੰ ਐ ਦੇਖਦੇ ਆ, ਫਲਾਣਾ ਫੱਟੇ ਚੱਕੂ, ਫਲਾਣਾ ਫੱਟੇ ਚੱਕੂ। ਭਾਈ ਫੱਟੇ ਤੁਹਾਡੇ ਚੱਕੇ ਜਾਂਦੇ, ਫੱਟੇ ਸਾਡੇ ਚੱਕੇ ਜਾਂਦੇ। ਇਹਨਾਂ ਚੋਂ ਦੱਸ ਦੋ ਕਿਹੜੇ ਕਾਂਗਰਸ ਤੇ ਕਿਹੜੇ ਅਕਾਲੀਆਂ ਦੇ ਐਮਐਲਏ ਦੀ ਜਾਇਦਾਦ ਘਟ ਗਈ, ਵਧੀ ਹੈ? ਬਾਈ ਜੀ, ਮੋਟੀ ਮੋਟੀ ਗੱਲ ਸਮਝਾਉਂਗਾ ਪੰਜਾਬੀ ਚ। ਪੰਜਾਬੀਓ, ਇੱਕ ਸਾਲ ਚ ਕਿੰਨੇ ਦਿਨ ਹੁੰਦੇ ਐ?
365।
ਕਿੰਨੇ? ਜੇ ਉਰੇ ਐਕਸੀਡੈਂਟ ਹੋਇਆ ਪਿਆ ਹੋਵੇ, ਤੁਸੀਂ ਨੌਕਰੀ ਤੇ ਜਾਣਾ ਹੋਵੇ, ਇੱਕ ਬੰਦਾ ਤੜਪ ਰਿਹਾ ਹੋਵੇ, ਉਹਦੀਆਂ ਪਸਲੀਆਂ ਬਾਹਰ ਹੋਣ ਜਾਂ ਇੱਥੋਂ ਖੂਨ, ਤੁਸੀਂ ਹਾਏ ਹਾਏ ਦੇਖਿਆ ਨਹੀਂ ਜਾਂਦਾ, ਓਏ ਹੋਏ ਹਸਪਤਾਲ ਜਾਂਦੇ ਜਾਂਦੇ ਪੂਰਾ ਹੋ। ਸਾਡੀ ਹਾਲਤ ਇਹ ਹੁੰਦੀ ਹੈ। ਉਹ ਕਹਿੰਦੇ ਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵੀ ਤੂੰ ਤਾਂ ਭਲਾ ਕੀਤਾ ਨਹੀਂ 5 ਮਿੰਟ ਰੁੱਕ ਕੇ। ਸਾਡੀ ਕਾਰ ਦੀਆਂ ਸੀਟਾਂ ਗੰਦੀਆਂ ਹੋ ਜਾਣਗੀਆਂ, ਮੇਰਾ ਰੇਮੰਡ ਦਾ ਕੋਟ ਗੰਦਾ ਹੋ ਜੂ, ਮੈਂ ਯਾਰ ਨੌਕਰੀ ਤੋਂ ਲੇਟ ਹੋ ਜੂ। ਅਸੀਂ 5 ਮਿੰਟ ਆਪਣੇ ਨਾਲ ਦੇ ਬੰਦੇ ਨੂੰ, ਮਰਦੇ ਨੂੰ ਹਸਪਤਾਲ ਨਹੀਂ ਪਹੁੰਚਾਉਂਦੇ। ਇੰਨਾ ਕੀਮਤੀ ਹੈ ਸਾਡਾ ਟਾਈਮ। ਤੇ ਇੱਕ ਸਾਲ 'ਚ 365 ਦਿਨ ਹੁੰਦੇ ਐ ਤੇ 5 ਸਾਲਾਂ 'ਚ 1825 ਦਿਨ ਹੁੰਦੇ ਐ। 1825 ਦਿਨ ਦੇਣ ਲੱਗਿਆ ਤਾਂ ਨਹੀਂ ਸੋਚਦੇ ਕਿਹੜੇ ਗੁੰਡੇ ਐਮਐਲਏ ਨੂੰ ਦੇਣ ਲੱਗੇ ਆ। 1825 ਆਪਣੀ ਜ਼ਿੰਦਗੀ ਦੇ ਦਿਨ ਉਦੋਂ ਦੇਣ ਲੱਗੇ ਤਾਂ ਨਹੀਂ ਸੋਚਦੇ ਵੀ ਫਲਾਣਾ ਤਾਂ ਯਾਰ ਇਹ ਚਿੱਟਾ ਵੇਚਦੀ ਤਾਂ ਥਾਣੇਦਾਰਾਂ ਨਾਲ ਸਿੱਧੀ ਹੈ, ਫਲਾਣਾ ਤਾਂ ਝੂਠੇ ਪਰਚੇ ਕਰਾਉਂਦਾ ਹੈ। ਉਹ ਤੁਹਾਡੀ ਜ਼ਿੰਦਗੀ ਇੰਨੀ ਕੀਮਤੀ ਹੈ ਸਾਥੀਓ ਕਿ ਤੁਹਾਡੇ ਕੋਲ ਆਪਣੇ ਨਾਲ ਦਿਆਂ ਵਾਸਤੇ, ਮਰਦੇ ਬੰਦੇ ਵਾਸਤੇ ਟਾਈਮ ਨਹੀਂ। ਤੇ ਆਪਣੀ ਜ਼ਿੰਦਗੀ ਦੇ 1825 ਦਿਨ ਜਦੋਂ ਦਿੰਨੇ ਉਦੋਂ ਜਮਾਂ ਹੀ ਨਹੀਂ ਸੋਚਦੇ। ਇੱਥੋਂ ਸਬਜ਼ੀ ਵਾਲੇ ਤੋਂ ਸਬਜ਼ੀ ਲੈਣੀ ਹੋਵੇ, ਅਗਲਾ ਕਹਿੰਦਾ ਜੀ ਗੋਭੀ ਕਿੰਨੇ ਰੁਪਏ ਕਿਲੋ? 30 ਰੁਪਏ ਕਿਲੋ ਹੈ ਜੀ। ਭਈਆ ਤੇਰਾ ਦਿਮਾਗ ਖਰਾਬ ਹੋਇਆ, 20 ਦੇਣੀ ਹੈ ਜੀ, ਆਪ 25 ਦੇ ਦਿਓ। ਉਹਦੇ ਨਾਲ 5-5 ਰੁਪਏ ਦਾ ਹਿਸਾਬ ਹੈ ਗਰੀਬ ਦੇ ਨਾਲ, ਤੇ ਆਪਣੇ ਐਮਐਲਏ ਲੀਡਰ ਨਾਲ ਕੋਈ ਹਿਸਾਬ ਹੀ ਨਹੀਂ।
ਬਾਈ ਜੀ, 1825 ਦਿਨ ਜ਼ਿੰਦਗੀ ਦੇ ਆਪਾਂ ਕਹਿੰਦੇ ਆ ਵੋਟ ਮੇਰੀ ਹੈ। ਬਾਈ, ਇਸ ਵਾਰ ਸਰਪੰਚ ਨੇ ਧੰਨ ਧੰਨ ਕਰਾਤੀ ਵੀਰੇ। ਬਾਈ, ਪੇਟੀ ਲੈ ਗਿਆ ਮੈਂ ਤਾਂ ਸਿੱਧੀ। ਮੈਂ ਕਿਹਾ, ਸਰਪੰਚ ਸਾਹਿਬ, ਇੱਕ ਬੋਤਲ ਨਾਲ ਨਹੀਂ ਸਰਦਾ, ਮੈਂ ਤਾਂ ਪੇਟੀ ਲੈ ਆਇਆ। ਓਏ, ਅਸੀਂ ਇੱਕ ਦਾਰੂ ਦੇ ਪੇਟੀ ਪਿੱਛੇ ਆਪਣੀ ਵੋਟ ਦਾ ਸੌਦਾ ਕਰਦੇ ਹਾਂ। ਆਹ ਸਾਡੀ ਔਕਾਤ ਹੈ। ਸਾਨੂੰ ਕੋਈ 1000 ਰੁਪਿਆ ਦੇ ਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਵਾ ਦੇ ਵੀ ਖਾ ਸਹੁੰ, ਆ ਲੈ 1000 ਰੁਪਿਆ, ਕਿੰਨੀਆਂ ਵੋਟਾਂ? ਪੰਜ, ਆ ਲੈ 5000, ਚੱਲ 500 ਉੱਤੋਂ ਲੈ ਲਾ।